ਮੈਂ ਬਖਤਾਵਰ ਸਿੰਘ ਘੜੂੰਮੀ। ਸਾਡੀ ਪੰਜਾਬ ਸੰਘਰਸ਼ ਕਮੇਟੀ ਦੇ ਸੱਦੇ ਤੇ ਅਸੀਂ ਅੱਜ ਰੋਸ ਮਾਰਚ ਕੀਤਾ ਹੈ ਔਰ ਡੀ ਸੀ ਫਾਜ਼ਿਲਕਾ ਨੂੰ ਮੰਗ ਪੱਤਰ ਦਿੱਤਾ ਹੈ, ਜਿਹਦੇ ਵਿੱਚ ਸਾਡੀ ਮੁੱਖ ਮੰਗ ਹੈ ਵੀ ਠੇਕੇਦਾਰੀ ਸਿਸਟਮ ਖਤਮ ਕਰਕੇ ਪੱਲੇਦਾਰਾਂ ਨੂੰ ਸਿੱਧਾ ਭੁਗਤਾਨ ਕੀਤਾ ਜਾਏ। ਇਹਦੇ ਨਾਲ ਹੀ ਸਾਡੇ E P F, Employee Provident Fund, ਜਿਹੜਾ ਪੱਚੀ ਕਾਰਡ ਸਰਕਾਰ ਕੱਟਦੀ ਏ, ਸਾਡਾ ਬਾਰਾਂ ਪਰਸੈਂਟ ਬਣਦਾ ਤੇ ਤੇਰਾਂ ਪਰਸੈਂਟ ਜਿਹੜਾ ਹਿੱਸਾ ਮੁੱਖ ਪਲੇਅਰ ਦਾ ਹੈ। ਦੂਸਰੀ ਬੇਨਤੀ ਹੈ ਕਿ ਸਾਡਾ ਈ ਐਸ I ਜਿਹੜਾ ਹੈ, ਉਹ ਚਾਰ ਪਰਸੈਂਟ ਕੱਟਿਆ ਜਾਂਦਾ ਹੈ। ਅੱਜ ਤੱਕ ਸਾਡਾ ਕੋਈ ਵੀ ਇਲਾਜ ਨਹੀਂ ਹੋਇਆ। ਇਸ ਲਈ ਅਸੀਂ ਮੰਗ ਕਰਦੇ ਹਾਂ ਕਿ ਸਰਕਾਰ ਜਿਹੜੀ ਹੈ ਉਹਦੇ 'ਤੇ ਧਿਆਨ ਦੇਵੇ, ਸਾਡੀਆਂ ਮੰਗਾਂ ਪੂਰੀਆਂ ਕਰੇ। ਸਾਡਾ ਜਿਹੜਾ ਸੰਘਰਸ਼ ਹੈ ਉਹ ਜਾਰੀ ਹੈ। ਸਾਡੇ ਸਾਥੀ ਜਿਹੜੇ ਸੰਗਰੂਰ 'ਚ ਬੈਠੇ ਨੇ, ਮੈਂ ਖਾਸ ਕਰਕੇ ਉਹਨਾਂ ਸਾਥੀਆਂ ਨੂੰ ਸਲੂਟ ਕਰਦਾ ਜਿਹੜੇ ਇੰਨੀ ਕੜਕਦੀ ਠੰਡ ਠੰਡ ਦੇ ਵਿੱਚ ਆਪਣਾ ਮੋਰਚਾ ਲਾ ਕੇ ਬੈਠੇ ਨੇ। ਔਰ ਅਸੀਂ ਮਿਲੇ ਹਾਂ ਚੰਡੀਗੜ੍ਹ ਅਠਾਈ ਤ- ਅਠਾਰਾਂ ਤਰੀਕ ਨੂੰ ਮੁੱਖ ਮੰਤਰੀ ਸਾਹਿਬ ਨਾਲ। ਜਿਹੜਾ ਉਹਦਾ ਓ ਐਸ ਡੀ ਹੈ, ਉਹਦੇ ਨਾਲ ਗੱਲਬਾਤ ਹੋਈ। ਉਹ ਕਹਿੰਦਾ ਵੀ ਸੋਮਵਾਰ ਤੁਹਾਡੀ ਅਸੀਂ ਮੀਟਿੰਗ ਕਰਾ ਕੇ ਤੁਹਾਡੇ ਮਸਲੇ ਦਾ ਹੱਲ ਕਰਾਂਗੇ। ਜੇ ਸਰਕਾਰ ਨੇ ਸਾਡੀਆਂ ਮੰਗਾਂ ਵੱਲ ਨਾ ਧਿਆਨ ਕੀਤਾ, ਸਾਡੀਆਂ ਮੰਗਾਂ ਨਾ ਸੁਣੀਆਂ, ਤਾਂ ਅਸੀਂ ਜਿਹੜਾ ਸੰਘਰਸ਼ ਤੇਜ਼ ਕਰਾਂਗੇ ਤੇ ਐਕਸ਼ਨ ਅਸੀਂ ਕੋਈ ਵੀ ਲੈ ਸਕਦੇ ਹਾਂ, ਕਿਉਂਕਿ ਸਾਡੇ ਨਾਲ ਧੱਕਾ ਹੋ ਰਿਹਾ ਲਗਾਤਾਰ। ਸਰਕਾਰ ਲਾਰੇ ਲਾਉਂਦੀ ਏ ਤੇ ਸਾਡਾ ਜਿਹੜਾ ਹੈ ਮੰਗਾਂ ਵੱਲ ਖਿਆਲ ਨਹੀਂ ਕਰ ਰਹੀ। ਇਸ ਲਈ ਅਸੀਂ ਸੰਘਰਸ਼ ਨੂੰ ਤੇਜ਼ ਕਰਦੇ ਹੋਏ ਸਰਕਾਰ ਨੂੰ ਬੇਨਤੀ ਵੀ ਹੈ ਤੇ ਨਾਲ ਚੇਤਾਵਨੀ ਵੀ ਹੈ, ਜੇ ਪੱਲੇਦਾਰ ਦਾ ਸਿੱਧਾ ਭੁਗਤਾਨ ਨਾ ਕੀਤਾ ਗਿਆ ਤਾਂ ਅਸੀਂ ਆਉਣ ਵਾਲੇ ਸਮੇਂ 'ਚ ਸੰਘਰਸ਼ ਤੇਜ਼ ਕਰਾਂਗੇ, ਜਿਹਦੇ ਨਾਲ ਜਿਹੜੇ ਨੁਕਸਾਨ ਹੋਏਗਾ ਉਹਦੀ ਜ਼ਿੰਮੇਵਾਰੀ ਸਰਕਾਰ ਔਰ ਪ੍ਰਸ਼ਾਸਨ ਦੀ ਹੋਏਗੀ। ਫਿਰ ਮੈਂ ਦੁਬਾਰਾ ਬੇਨਤੀ ਕਰਦੇ ਹਾਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਕਿ ਤੁਸੀਂ ਵੋਟਾਂ ਤੋਂ ਪਹਿਲਾਂ ਸਾਡੇ ਨਾਲ ਵਾਅਦੇ ਕੀਤੇ ਸੀ, ਕੋਈ ਪ੍ਰਦਰਸ਼ਨ ਨਹੀਂ ਹੋਏਗਾ, ਕੋਈ ਧਰਨਾ ਨਹੀਂ ਲੱਗੇਗਾ, ਪਰ ਸਾਡੀ ਜਾਇਜ਼ ਮੰਗ ਹੈ। ਅਸੀਂ ਇਹ ਗੱਲ ਕਹਿੰਦੇ ਹਾਂ ਵੀ ਜਿਹੜਾ ਤੁਸੀਂ ਠੇਕੇਦਾਰ ਵਿਚੋਲੇ ਨੂੰ ਦੇ ਰਹੇ ਹੋ, ਉਹਨੂੰ ਕੱਟ ਕੇ ਤੇ ਸਿੱਧਾ ਭੁਗਤਾਨ ਸਾਨੂੰ ਕਰੋ। ਜੇ ਤੁਸੀਂ ਉਹਨੂੰ ਪੰਜਾਹ ਪਰਸੈਂਟ ਦੇ ਰਹੇ ਹੋ ਤਾਂ ਅਸੀਂ ਸਰਕਾਰ ਤੇ ਕੋਈ ਬੋਝ ਨਹੀਂ ਪਾਉਣਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਕਿ ਸਾਨੂੰ ਪੰਜਾਹ ਦੀ ਬਜਾਏ ਪੰਤਾਲੀ ਦੇ ਦਿਓ, ਪੰਤਾਲੀ ਪਰਸੈਂਟ ਦੇ ਦਿਓ, ਅਸੀਂ ਉਹਦੇ ਕੰਮ ਕਰਨ ਲਈ ਤਿਆਰ ਹਾਂ। ਵਿਚੋਲੀਆ ਕੱਢੋ। ਜੇ ਸਰਕਾਰ ਨੇ ਨਾ ਮੰਨੀ ਸੁਣੀ ਸਾਡੀ ਗੱਲ ਤਾਂ ਅਸੀਂ ਸੰਘਰਸ਼ ਜਿਹੜਾ ਤੇਜ਼ ਕਰਾਂਗੇ। ਐਕਸ਼ਨ ਅਸੀਂ ਉਹ ਕਰਾਂਗੇ ਜਿਹੜਾ ਤਿੱਖਾ ਹੋਊਗਾ, ਸਰਕਾਰ ਨੂੰ ਭੁਗਤਣਾ ਪਏਗਾ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੇਕੇਦਾਰੀ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੇਕੇਦਾਰੀ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।